ਸਤਨਾਮ ਵਾਹਿਗੁਰੂ, ਸਤਨਾਮ, ਸਤਨਾਮ ਵਾਹਿਗੁਰੂ, ਸਤਨਾਮ, ਸਤਨਾਮ, ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 388। ਆਸਾ ਮਹੱਲਾ ਪੰਜਵਾਂ। ਜਿਸ ਕਾ ਸਭ ਕਿਛ ਤਿਸ ਕਾ ਹੋਏ, ਤਿਸ ਜਨ ਲੇਪ ਨਾ ਵਿਆਪੈ ਕੋਏ। ਹਰ ਕਾ ਸੇਵਕ ਸਦ ਹੀ ਮੁਕਤਾ, ਜੋ ਕਿਛ ਕਰੈ ਸੋਈ ਭਲ ਜਨ ਕੈ, ਅਤ ਨਿਰਮਲ ਦਾਸ ਕੀ ਜੁਗਤਾ। ਰਹਾਉ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਸ਼ਬਦ Ang,388 ਤੇ ਸੁਭਾਏਮਾਨ ਹੈ। ਹੁਣ ਤੱਕ 70 ਸ਼ਬਦ ਸੰਪੂਰਨ ਹੋਏ ਨੇ। ਮਹਾਰਾਜ ਪਿੱਛੇ ਦੱਸਦੇ ਆ ਰਹੇ ਨੇ ਕਿ ਪ੍ਰਮਾਤਮਾ ਦਾ ਨਾਮ ਜਿਹੜਾ ਹੈ ਉਹਨੂੰ ਸਵਾਸ ਸਵਾਸ ਸਿਮਰਨਾ ਕਰ, ਉਸ ਨੂੰ ਆਪਣੀ ਮਾਲਾ ਬਣਾ, ਆਪਣੇ ਹਿਰਦੇ ਵਿੱਚ ਵਸਾ, ਪ੍ਰਮਾਤਮਾ ਦੇ ਨਾਲ ਗੁਣਾਂ ਦੀ ਸਾਂਝ ਪਾ। ਇਹ ਸ਼ਬਦ ਵਿੱਚ ਮਹਾਰਾਜ ਜਿਹੜੇ ਗੁਰਮੁਖ ਜਨ ਨੇ, ਜਿਹੜੇ ਸਿਮਰਨ ਵਾਲੇ ਨੇ, ਅਭਿਆਸੀ ਨੇ ਜਿਹੜੇ, ਜਿਨ੍ਹਾਂ ਉੱਤੇ ਸਤਿਗੁਰਾਂ ਦੀ ਕਿਰਪਾ ਹੈ, ਉਹਨਾਂ ਦੀ ਜੀਵਨ ਦੀ ਜੁਗਤੀ ਦੱਸਦੇ ਨੇ ਮਹਾਰਾਜ ਫਿਰ ਕਿ ਉਹ ਕਿਸ ਤਰ੍ਹਾਂ ਰਹਿੰਦੇ ਨੇ ਇਸ ਸੰਸਾਰ ਦੇ ਵਿੱਚ। ਆਸਾ ਮਹੱਲਾ ਪੰਜਵਾਂ। ਜਿਸ ਕਾ ਸਭ ਕੁਛ ਤਿਸ ਕਾ ਹੋਏ। ਕਿਉਂਕਿ ਅਸੀਂ ਸੰਸਾਰ ਦੇ ਵਿੱਚ ਵੇਖਦੇ ਹਾਂ, ਜਿਹਦੇ ਘਰੇ ਦਾਣੇ ਉਹਦੇ ਕਮਲੇ ਸਿਆਣੇ। ਜਿਸ ਭੈਣ ਭਰਾ ਕੋਲੇ ਚਾਰ ਪੈਸੇ ਹੈ ਨੇ, ਅਸੀਂ ਕਹਿੰਦੇ ਹਾਂ ਜੀ ਉਹ ਸਾਡਾ ਹੈ। ਜਿਹਦੇ ਕੋਲੇ ਨਹੀਂ ਹੈ ਤੇ ਨੇੜੇ ਹੁੰਦੇ ਵੀ ਕਈ ਵਾਰੀ ਕਹਿ ਦਿੰਦੇ ਜੀ ਸਾਡੇ ਦੂਰ ਦੀ ਰਿਸ਼ਤੇਦਾਰੀ ਹੈ। ਮਹਾਰਾਜ ਕਹਿੰਦੇ ਫਿਰ ਜਿਹਦਾ ਸਾਰਾ ਕੁਝ ਹੀ ਹੈ ਤਾਂ ਉਹਦਾ ਕਿਉਂ ਬਣਦਾ ਨਹੀਂ? ਇਹ ਬ੍ਰਹਮੰਡ ਜਿਹਦਾ ਹੈ, ਦੁਨੀਆ ਦੀ ਹਰ ਚੀਜ਼ ਉਸ ਦੀ ਹੈ। ਜਿਸ ਕਾ ਸਭ ਕੁਛ ਤਿਸ ਕਾ ਹੋਏ, ਮਹਾਰਾਜ ਕਹਿੰਦੇ ਫਿਰ ਉਹਦਾ ਹੋ ਜਾਣਾ ਜਿਹਦਾ ਸਾਰਾ ਸੰਸਾਰ ਹੈ। ਤਿਸ ਜਨ ਲੇਪ ਨਾ ਵਿਆਪੈ ਕੋਏ, ਉਹਨਾਂ ਨੂੰ ਫਿਰ ਇਹ ਮਾਇਆ ਪ੍ਰਭਾਵ ਨਹੀਂ ਕਰ ਸਕਦੀ ਜਿਹੜੇ ਉਸ ਮਾਲਕ ਦੇ ਹੋ ਗਏ, ਜਿਹੜੇ ਉਸ ਅਕਾਲ ਪੁਰਖ ਦੇ ਹੋ ਗਏ, ਜਿਨ੍ਹਾਂ ਨੇ ਉਸ ਨੂੰ ਆਪਣਾ ਮੰਨ ਲਿਆ।
ਜਾਂ ਕਾ ਮੀਤ ਸਾਜਨ ਹੈ ਸਮੀਆਂ, ਤਿਸ ਜਨ ਕੋ ਕਹੋ ਕਾ ਕੀ ਕਮੀਆਂ। ਹਰ ਕਾ ਸੇਵਕ ਸਦ ਹੀ ਮੁਕਤਾ। ਜਿਹੜਾ ਹਰੀ ਦਾ ਪਿਆਰਾ ਹੈ ਨਾ, ਸੇਵਕ ਹੈ ਜਿਹੜਾ, ਉਹ ਤੇ ਸਦਾ ਹੀ ਮੁਕਤ ਹੈ, ਉਹ ਤੇ ਜਿਉਂਦੇ ਜੀ ਮੁਕਤ ਹੈ ਇਹਨਾਂ ਵਿਕਾਰਾਂ ਤੋਂ, ਇਸ ਹਉਮੈ ਤੋਂ, ਇਸ ਹੰਕਾਰ ਤੋਂ, ਇਸ ਮਾਇਆ ਤੋਂ, ਇਸ ਮੋਹ ਤੋਂ। ਜੋ ਕੁਛ ਕਰੈ ਸੋਈ ਭਲ ਜਨ ਕੈ, ਅਤ ਨਿਰਮਲ ਦਾਸ ਕੀ ਜੁਗਤਾ। ਜਿਹੜੇ ਤੇਰੇ ਦਾਸ ਨੇ ਉਹਨਾਂ ਦੀ ਜਿਹੜੀ ਜੁਗਤੀ ਹੈ ਨਾ, ਜਿਉਣ ਦਾ ਢੰਗ ਜਿਹੜਾ ਬੜਾ ਪਵਿੱਤਰ ਹੈ। ਉਹ ਅੰਦਰੋਂ ਨਿਰਮਲ ਨੇ, ਬਾਹਰੋਂ ਵੀ ਨਿਰਮਲ ਨੇ। ਅੰਦਰੋਂ ਨਿਰਮਲ, ਬਾਹਰੋਂ ਨਿਰਮਲ। ਸਤਿਗੁਰ ਤੇ ਕਰਨੀ ਕਮਾਣੀ, ਕੂੜ ਕੀ ਸੋਇ ਪਹੁੰਚੈ ਨਾਹੀ, ਮਨਸਾ ਸੱਚ ਸਮਾਣੀ। ਜਨਮ ਰਤਨ ਜਿਨੀ ਖੱਟਿਆ, ਭਲੇ ਸੇ ਵਣਜਾਰੇ। ਵੈਸੇ ਅਸੀਂ ਵਣਜ ਕਰਨੀ ਆਏ ਹਾਂ ਜੀ, ਇੱਥੇ ਜਾਣਾ ਹੈ, ਕਿੱਥੇ ਜਾਣਾ ਨਹੀਂ ਪਤਾ ਸਾਨੂੰ, ਇਹ ਨਹੀਂ ਪਤਾ ਅਸੀਂ ਜਾਣਾ ਕਿੱਥੇ ਹੈ। ਪਹਿਲੀ ਗੱਲ ਤਾਂ ਅਸੀਂ ਇਹ ਹੀ ਭੁੱਲੇ ਬੈਠੇ ਹਾਂ ਕਿ ਜਾਣਾ ਲੈ ਕੇ ਕੀ ਜਾਣਾ ਹੈ, ਕੀ ਖੱਟਿਆ ਹੈ, ਕੀ ਖੱਟ ਰਹੇ ਹਾਂ ਅਸੀਂ। ਉਹ ਦੱਸਦੇ ਪਏ ਨੇ ਮਹਾਰਾਜ ਕਿ ਉਹਨਾਂ ਦਾ ਜਿਉਣ ਦਾ ਢੰਗ, ਤਰੀਕਾ ਵਾਲੀ ਜੁਗਤੀ ਹੈ ਨਾ, ਉਹ ਬੜਾ ਨਿਰਮਲ ਹੈ। ਉਹ ਉਹਦੇ ਹੁਕਮ ਤੇ ਰਜਾ ਵਿੱਚ ਰਹਿੰਦੇ ਨੇ। ਜੋ ਕੁਛ ਕਰੇ ਸੋਈ ਭਲ ਮੰਨੈ। ਉਹਨਾਂ ਨੇ ਉਹਦੀ ਕੀਤੀ ਨੂੰ ਭਲਾ ਭਲਾ ਕਰਕੇ ਮੰਨਿਆ। ਤੱਤੀ ਤਵੀ ਉੱਤੇ ਬੈਠ ਕੇ ਵੀ ਤੇਰਾ ਕੀਆ ਮੀਠਾ ਲਾਗੈ। ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ, ਮੇਰਾ ਮੁਝ ਮੈਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ। ਇਸ ਅਵਸਥਾ ਨਾਲ ਉਹਨਾਂ ਨੂੰ ਪਤਾ ਇਸ ਗੱਲ ਨੂੰ ਕਿ ਜਿਹੜਾ ਇਹ ਸਰੀਰ ਹੈ ਨਾ ਸਾਡਾ, ਜਿਹਨੂੰ ਅਸੀਂ ਸਭ ਤੋਂ ਨਜ਼ਦੀਕ ਮੰਨਦੇ ਹਾਂ, ਜਿਹਦੇ ਵਿੱਚ ਰਹਿੰਦੇ ਹਾਂ, ਇਹ ਵੀ ਨਾਲ ਨਹੀਂ ਜਾਏਗਾ। ਜੋ ਤਨ ਉਪਜਿਓ ਸੰਗ, ਸੋ ਵੀ ਸੰਗ ਨਾ ਹੋਆ। ਫਿਰ ਜਿਹੜੇ ਗੁਰਮੁਖ ਨੇ ਇਹ ਮੋਹ ਨੂੰ ਤਿਆਗ ਦਿੰਦੇ ਨੇ, ਉਹ ਪ੍ਰੇਮ ਨਾਲ ਇਸ ਸੰਸਾਰ ਵਿੱਚ ਵਿਚਰਦੇ ਨੇ। ਰਹਾਉ ਸਗਲ ਤਿਆਗ ਹਰ ਸ਼ਰਣੀ ਆਇਆ, ਤਿਸ ਜਨ ਕਹਾਂ ਵਿਆਪੈ ਮਾਇਆ। ਜਿਹੜਾ ਤੇਰਾ ਜਨ, ਤੇਰਾ ਸੇਵਕ ਸਾਰਾ ਕੁਝ ਤਿਆਗ ਕੇ ਤੇਰੀ ਸ਼ਰਨ ਵਿੱਚ ਆ ਗਿਆ, ਜਿਹਨੇ ਆਪਣੇ ਆਪ ਨੂੰ ਸਮਰਪਿਤ ਕਰ ਦਿੱਤਾ ਤੈਨੂੰ, ਉਹਨੂੰ ਫਿਰ ਇਹ ਮਾਇਆ ਵਿਆਪਦੀ ਨਹੀਂ। ਤਾਂ ਕੋ ਕਹਾਂ ਵਿਆਪੈ ਮਾਇਆ, ਉਹਨਾਂ ਨੂੰ ਇਹ ਮਾਇਆ ਧੋਖਾ ਨਹੀਂ ਦੇ ਸਕਦੀ। ਤਾਂ ਕੋ ਧੋਖਾ ਕਹਾਂ ਵਿਆਪੈ, ਜਾਂ ਕੋ ਓਟ ਤੁਹਾਰੀ। ਨਹੀਂ ਤੇ ਮਾਈ ਮਾਇਆ ਛਲ ਹੈ ਜੀ। ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਉਹ ਜਿਹੜੇ ਗੁਰਮੁਖ ਨੇ ਉਹਨਾਂ ਨੇ ਆਪਣੇ ਆਪ ਨੂੰ ਤੇਰੇ ਸਮਰਪਿਤ ਕਰ ਦਿੱਤਾ, ਇਸ ਕਰਕੇ ਇਹ ਮਾਇਆ ਹੁਣ ਵਿਆਪਦੀ ਨਹੀਂ ਹੈ, ਇਹ ਮੋਹ ਹੁਣ ਵਿਆਪਦਾ ਨਹੀਂ ਹੈ। ਨਾਮ ਨਿਧਾਨ ਜਾ ਕੇ ਮਨ ਮਾਹੇ, ਤਿਸ ਕੋ ਚਿੰਤਾ ਸੁਪਨੈ ਨਾਹੇ।
ਜਿਨ੍ਹਾਂ ਕੋਲੇ ਨਾਮ ਰੂਪੀ ਖਜ਼ਾਨਾ ਹੈ, ਜਿਹੜੇ ਗੁਣਾਂ ਨਾਲ ਭਰਪੂਰ ਨੇ, ਉਹਨਾਂ ਨੂੰ ਚਿੰਤਾ ਨਹੀਂ ਹੈ। ਕਿਉਂਕਿ ਮਾਇਆ ਵਿੱਚ ਵਿਆਪਤ ਜਿਹੜੇ ਮਨੁੱਖ ਅਸੀਂ ਵੇਖਦੇ ਹਾਂ, ਵੱਡੇ ਵੱਡੇ ਜੋ ਦੀਸੈ ਲੋਕ, ਤਿਨ ਕੋ ਵਿਆਪੈ ਚਿੰਤਾ ਰੋਗ। ਉਹ ਚਿੰਤਾ ਦੇ ਰੋਗ ਵਿੱਚ ਨੇ। ਜਿਨ੍ਹਾਂ ਕੋਲੇ ਨਾਮ ਧਨ ਹੈ, ਉਹਨਾਂ ਲਈ ਤਖਤ ਤੇ ਤਖਤਾ ਇੱਕੋ ਜਿਹੇ ਨੇ ਜੀ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਉਹਨਾਂ ਨੂੰ ਪਤਾ ਇਹ ਮਾਇਆ ਜਿਹੜੀ ਹੈ ਇਹ ਗੁਜਰਾਨ ਹੈ, ਬਸ ਇਸ ਤੋਂ ਉੱਪਰ ਨਹੀਂ ਹੈ, ਗੁਜਰਾਨ ਹੈ। ਉਹ ਇਕੱਠੀ ਨਹੀਂ ਕਰਦੇ, ਉਹ ਇਸ ਤੋਂ ਸੇਵਾ ਲੈਂਦੇ ਨੇ। ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੈ, ਇਹ ਉਹਨਾਂ ਦੀ ਦਾਸੀ ਹੈ। ਜਿਹੜੇ ਮਨਮੁਖ ਨੇ ਉਹ ਮਾਇਆ ਦੀ ਪੂਜਾ ਕਰਦੇ ਨੇ। ਮਾਇਆ ਮਮਤਾ ਮੋਹਣੀ, ਜਿਨ ਬਿਨ ਦੰਤਾਂ ਜਗ ਖਾਇਆ। ਮਨਮੁਖ ਖਾਧੇ ਗੁਰਮੁਖ ਉਬਰੇ, ਜਿਨ ਸੱਚ ਨਾਮ ਚਿਤ ਲਾਇਆ। ਨਹੀਂ ਤੇ ਇਹ ਮਾਇਆ ਨੇ ਲਪੇਟਾ ਦਿੱਤਾ ਜੀ ਸਭ ਨੂੰ। ਕਹੋ ਨਾਨਕ ਗੁਰ ਪੂਰਾ ਪਾਇਆ, ਭਰਮ ਮੋਹ ਸਗਲ ਬਿਨਸਾਇਆ। ਸੱਚੇ ਪਾਤਸ਼ਾਹ ਕਹਿੰਦੇ ਜਦੋਂ ਪੂਰਨ ਗੁਰ, ਪੂਰਨ ਗਿਆਨ ਪ੍ਰਾਪਤ ਹੋਇਆ, ਇਹ ਮਨ ਦੇ ਭਰਮ, ਇਹ ਮੋਹ ਦੇ ਭੁਲੇਖੇ ਖਤਮ ਹੋ ਗਏ, ਹੁਣ ਦੂਰ ਹੋ ਗਏ, ਹੁਣ ਸਾਰੇ ਹੀ ਆਪਣੇ ਨੇ ਜੀ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਮਹਾਰਾਜ ਸਾਨੂੰ ਸਮਝਾਉਂਦੇ ਨੇ ਕਿ ਆਪਣੇ ਪਰਿਵਾਰ ਨੂੰ ਪਾਲੋ, ਆਪਣੇ ਬੱਚਿਆਂ ਦੀ ਪਾਲਣਾ ਵਧੀਆ ਕਰੋ, ਪਰ ਇਹ ਨਹੀਂ ਕਿ ਦੂਜਿਆਂ ਦੇ ਬੱਚਿਆਂ ਦੇ ਮੂੰਹ ਚੋਂ ਖੋਹ ਕੇ, ਇਹ ਨਹੀਂ ਕਰਨਾ। ਕਿਉਂਕਿ ਹੱਕ ਸੱਚ ਦੀ ਕਮਾਈ ਨਾਲ ਕੀਤੀ ਹੋਈ ਕਮਾਈ ਜਿਹੜੀ ਹੈ, ਸੁਕਿਰਤ ਕੀਜੈ ਨਾਮ ਜਪੀਜੈ ਨਰਕ ਮੂਲ ਨਾ ਜਾਈਐ। ਤਰੀਕਾ ਦੱਸਤਾ ਮਹਾਰਾਜ ਨੇ ਕਿ ਸੱਚੀ ਸੁੱਚੀ ਕਿਰਤ ਕਰ, ਨਾਮ ਜਪਣਾ ਕਰ, ਤੂੰ ਨਰਕਾਂ ਵਿੱਚ ਨਹੀਂ ਜਾਏਗਾ। ਆਸਾ ਮਹੱਲਾ ਪੰਜਵਾਂ। ਜੋ ਸੋ ਪ੍ਰਸੰਨ ਹੋਇਓ ਪ੍ਰਭ ਮੇਰਾ, ਤਾਂ ਦੂਖ ਭਰਮ ਕੋ ਕੈਸੇ ਨੇਰਾ। ਸੁਣ ਸੁਣ ਜੀਵਾਂ ਸੋਏ ਤੁਮਾਰੀ, ਮੋਹਿ ਨਿਰਗੁਣ ਕੋ ਲਿਹੋ ਉਬਾਰੀ। ਰਹਾਉ। ਅਗਲਾ ਸ਼ਬਦ ਮਾਰੇ ਕਹਿੰਦੇ ਜਦੋਂ ਫਿਰ ਉਹਨੇ ਕਿਰਪਾ ਕੀਤੀ, ਉਹ ਬਹੁਤ ਖੁਸ਼ ਹੋਇਆ। ਭਰਮ ਮੋਹ ਜੋ ਪ੍ਰਸੰਨ ਹੋਇਓ ਪ੍ਰਭ ਮੇਰਾ, ਤਾਂ ਦੂਖ ਭਰਮ ਪਉ ਕੈਸੇ ਨੇਰਾ। ਜਦੋਂ ਉਹ ਖੁਸ਼ ਹੋਇਆ ਤੇ ਮਹਾਰਾਜ ਕਹਿੰਦੇ ਫਿਰ ਇਹ ਭਰਮ, ਇਹ ਭੁਲੇਖੇ, ਇਹ ਮੋਹ, ਇਹਦਾ ਹਨੇਰਾ ਕਿਵੇਂ ਰਹੇਗਾ? ਦੀਵਾ ਬਲੇ ਹਨੇਰਾ ਜਾਏ। ਜਦੋਂ ਗਿਆਨ ਦਾ ਚਾਨਣ ਅੰਦਰ ਬਲਿਆ, ਫਿਰ ਹਨੇਰਾ ਕਿੱਥੇ ਰਹਿ ਗਿਆ? ਫਿਰ ਪਤਾ ਲੱਗ ਗਿਆ ਕਿ ਇੱਥੇ ਕੋਈ ਵੀ ਆਪਣਾ ਨਹੀਂ ਤੇ ਸਾਰੇ ਹੀ ਆਪਣੇ ਨੇ, ਸਾਰਾ ਸੰਸਾਰ ਹੀ ਆਪਣਾ ਹੈ ਜੀ ਇੱਥੇ।
ਸੁਣ ਸੁਣ ਜੀਵਾਂ ਸੋਏ ਤੁਮਾਰੀ। ਪ੍ਰਭੂ ਮੈਂ ਤੇਰੀ ਸੋਭਾ ਸੁਣ ਸੁਣ ਕੇ, ਤੇਰੇ ਗੁਣਾਂ ਨੂੰ ਸੁਣ ਸੁਣ ਕੇ ਮੈਂ ਜਿਉਂਦਾ ਹਾਂ, ਮੈਨੂੰ ਜੀਵਨ ਮਿਲਦਾ ਹੈ। ਆਖਾਂ ਜੀਵਾਂ ਵਿਸਰੈ ਮਰ ਜਾਉ, ਇਹ ਅਵਸਥਾ ਬਣ ਗਈ। ਮੋਹਿ ਨਿਰਗੁਣ ਕੋ ਲਿਓ ਉਬਾਰੀ। ਪ੍ਰਭੂ ਸਾਡੇ 'ਚ ਗੁਣ ਕੋਈ ਨਹੀਂ, ਅਸੀਂ ਗੁਣਹੀਣ ਹਾਂ, ਤੁਸੀਂ ਕਿਰਪਾ ਕਰਕੇ ਇਹ ਬਖਸ਼ਿਸ਼ ਕਰੋ, ਸਾਨੂੰ ਉਭਾਰ ਲਓ ਇਸ ਸੰਸਾਰ ਸਾਗਰ ਤੋਂ, ਸਾਨੂੰ ਬਚਾ ਲਓ, ਤੁਸੀਂ ਕਿਰਪਾ ਕਰੋ। ਰਹਾਉ ਮਿਟ ਗਿਆ ਦੁੱਖ ਵਿਸਾਰੀ ਚਿੰਤਾ, ਫਲ ਪਾਇਆ ਜਪ ਗੁਰ ਸਤਿਗੁਰ ਮੰਤਾ। ਜਦੋਂ ਸਤਿਗੁਰੂ ਨੂੰ ਸਿਮਰਿਆ, ਸਤਿਗੁਰੂ ਦਾ ਮੰਤਰ, ਸਤਿਗੁਰੂ ਦਾ ਉਪਦੇਸ਼, ਮੂਲ ਮੰਤਰ, ਅਸੀਂ ਤੇ ਇਹਦੇ 'ਚ ਹੀ ਉਲਝੇ ਹੋਏ ਹਾਂ ਵੀ ਗੁਰਪ੍ਰਸਾਦ ਤੱਕ ਹੈ ਕਿ ਨਾਨਕ ਹੋਸੀ ਵੀ ਸੱਚ ਤੱਕ ਹੈ, ਇੱਥੇ ਲੜੀ ਜਾਂਦੇ ਹਾਂ, ਜਪਦੇ ਨਹੀਂ, ਜਪਦੇ ਨਹੀਂ ਕਦੇ ਵੀ। ਮੈਨੂੰ ਬਹੁਤ ਸਾਰੇ ਬੰਦੇ ਗੁਰਮੁਖ ਮਿਲੇ ਨੇ ਜਿਹੜੇ ਇਸ ਗੱਲ ਤੇ ਸਿਰ ਉਡਾਈ ਜਾਣਗੇ ਕਿ ਨਹੀਂ ਜੀ ਨਾਨਕ ਹੋਸੀ ਵੀ ਸੱਚ ਤੱਕ ਹੈ। ਮੈਂ ਜੀ ਤੁਸੀਂ ਜਪਦੇ ਹੋ ਕਿ ਨਹੀਂ? ਜਪਿਆ ਤਾਂ ਕਦੇ ਹੈ ਨਹੀਂ। ਨਹੀਂ, ਜਪ ਕੇ ਹੀ ਪਤਾ ਲੱਗੇਗਾ ਜੀ। ਇਹ ਕਰਕੇ ਜਿਨ੍ਹਾਂ ਨੇ ਜਪਿਆ ਉਹਨਾਂ ਨੂੰ ਇਹ ਫਲ ਪ੍ਰਾਪਤ ਹੋਇਆ ਹੈ, ਨਾਮ ਰੂਪੀ ਫਲ। ਉਹਨਾਂ ਦਾ ਦਸਮ ਦਵਾਰ ਖੁੱਲ੍ਹਿਆ ਹੈ, ਉਹਨਾਂ ਨੂੰ ਨਿੱਜ ਘਰ ਵਿੱਚ ਜਾਣ ਦਾ ਮੌਕਾ ਮਿਲਿਆ ਹੈ। ਮਹਾਰਾਜ ਨੇ ਕਿਰਪਾ ਕੀਤੀ, ਇਹਨਾਂ ਉੱਤੇ ਬਖਸ਼ਿਸ਼ ਹੋਈ ਹੈ ਤੇ ਮਹਾਰਾਜ ਕਹਿੰਦੇ ਉਹਨਾਂ ਅੰਦਰੋਂ ਦੁੱਖ ਨਿਕਲ ਗਏ, ਹੁਣ ਕੋਈ ਚਿੰਤਾ ਨਹੀਂ। ਉਹਨਾਂ ਨੂੰ ਸਮਝ ਆ ਗਈ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਜਿਹਨੇ ਸੰਸਾਰ ਪੈਦਾ ਕੀਤਾ ਉਹਨੂੰ ਆਪੇ ਚਿੰਤਾ, ਤੂੰ ਕਾਹਨੂੰ ਚਿੰਤਾ ਕੀਤੀ ਹੈ। ਸੋਈ ਸਤ ਸਤ ਹੈ ਸੋਏ, ਸਿਮਰ ਸਿਮਰ ਰਖ ਕੰਠ ਪਰੋਏ। ਇਸ ਕਰਕੇ ਮਹਾਰਾਜ ਉਪਦੇਸ਼ ਕਰਦੇ ਨੇ, ਭਾਈ ਸਿਮਰ ਸਿਮਰ ਕੇ ਬਾਰ-ਬਾਰ ਇਹਨੂੰ ਕੰਠ ਵਿੱਚ, ਹਿਰਦੇ ਵਿੱਚ ਸਿਮਰਨਾ ਕਰ, ਇਹਨੂੰ ਪਰੋ ਲੈ। ਜਿਸ ਤਰ੍ਹਾਂ ਆਪਾਂ ਹਾਰ ਪਰੋ ਲੈਂਦੇ ਹਾਂ ਨਾ, ਮਹਾਰਾਜ ਕਹਿੰਦੇ ਇਸ ਤਰ੍ਹਾਂ ਇਸ ਨਾਮ ਨੂੰ ਬਾਰ-ਬਾਰ ਬਾਰ-ਬਾਰ ਸਿਮਰ ਕੇ ਪਰੋ, ਚੇਤੇ ਕਰ, ਪਹਾੜਾ ਪੜ੍ਹ ਲੈ ਜਿਹਨੂੰ ਕਹਿ ਦਈਏ ਪੰਜਾਬੀ 'ਚ, ਕਿ ਉਹ ਸੱਤ ਹੈ, ਸੱਤ ਹੈ, ਅੱਗੋਂ ਵੀ ਸੱਤ ਰਹੇਗਾ। ਤਿੰਨ ਵਾਰ ਸੱਤ ਗਿਆ, ਸੱਤ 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 ਹੈ ਸੋਏ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਿਉਂਦੇ ਜੀ ਨਹੀਂ ਮੰਨਦੇ ਅਸੀਂ, ਜਦੋਂ ਬੰਦਾ ਮਰ ਜਾਂਦਾ ਫਿਰ ਉਦੋਂ ਕਹਿੰਦੇ ਰਾਮ ਨਾਮ ਸੱਤ ਹੈ, ਉਦੋਂ ਕਹਿੰਦੇ, ਉਦੋਂ ਫਿਰ ਕਹਿਣ ਦਾ ਫਾਇਦਾ ਕੋਈ ਨਹੀਂ, ਉਹਨੂੰ ਕਿਹੜਾ ਪਤਾ ਹੈ। ਜਿਉਂਦੇ ਜੀ ਕਹੇ ਮਹਾਰਾਜ ਕਹਿੰਦੇ, ਇਹ ਗੱਲ ਨੂੰ ਚੇਤੇ ਰੱਖੀ। ਕਹੋ ਨਾਨਕ ਕੌਣ ਉਹ ਕਰਮਾ, ਜਾ ਕੈ ਮਨ ਵਸਿਆ ਹਰ ਨਾਮਾ। ਮਹਾਰਾਜ ਕਹਿੰਦੇ ਦੱਸੋ ਭਾਈ ਫਿਰ ਉਹ ਧਾਰਮਿਕ ਕਰਮ ਕਿਹੜਾ ਹੈ ਜਿਹਦੇ ਕਰਕੇ ਹਰੀ ਦਾ ਨਾਮ ਵਸ ਜਾਂਦਾ ਮਨ ਵਿੱਚ।
ਕਹਿੰਦੇ ਹਨੇਰਾ ਸੀ, ਬਾਹਰ ਚਾਨਣ ਹੈ, ਗਲੀ ਦੇ ਵਿੱਚ ਸਟਰੀਟ ਲਾਈਟ ਸੀ। ਘਰ ਦੇ ਸਾਰੇ ਜੀ ਅੰਦਰੋਂ ਟੱਬ ਭਰ ਕੇ, ਬਾਲਟੀਆਂ ਭਰ ਕੇ, ਬੱਠਲ ਭਰ ਭਰ ਕੇ ਲੈ ਕੇ ਆ ਰਹੇ ਨੇ ਤੇ ਬਾਹਰ ਖਾਲੀ ਕਰੀ ਜਾਂਦੇ ਨੇ, ਹੈ ਕੁਛ ਵੀ ਨਹੀਂ। ਕੋਈ ਸਿਆਣਾ ਬੰਦਾ ਲੰਘਿਆ, ਉਹਨੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇਹ ਕੀ ਕਰਦੇ ਪਏ ਹੋ, ਟੱਬ ਲੈ ਕੇ ਜਾਂਦੇ ਹੋ, ਫਿਰ ਬਾਹਰ ਲੈ ਕੇ ਉਲਟਾ ਕੇ ਜਾਂਦੇ ਹੋ। ਉਹ ਕਹਿੰਦੇ ਜੀ ਅੰਦਰ ਹਨੇਰਾ ਹੈ, ਅਸੀਂ ਹਨੇਰਾ ਢੋ ਰਹੇ ਹਾਂ, ਬਾਹਰ ਚਾਨਣ ਹੈ ਤਾਂ ਕਿ ਅੰਦਰ ਵੀ ਚਾਨਣ ਹੋ ਜਾਏ। ਹੋ ਜਾਏਗਾ ਜੀ। ਸਾਡੇ ਕਰਮ ਇਹੀ ਨੇ, ਅਸੀਂ ਹਨੇਰਾ ਢੋ ਰਹੇ ਹਾਂ। ਦੇਖਾ ਦੇਖੀ ਸਭ ਕਰੈ, ਮਨਮੁਖ ਬੂਝ ਨਾ ਪਾਏ। ਉਹ ਸਿਆਣਾ ਬੰਦਾ ਗਿਆ, ਉਹਨੇ ਮਾਚਿਸ ਫੜੀ, ਦੀਵੇ ਨੂੰ ਅੱਗ ਲਾਈ, ਜਦੋਂ ਦੀਵਾ ਬਲੇ ਹਨੇਰਾ ਜਾਏ। ਸਾਰੇ ਨੱਚਣ ਲੱਗ ਪਏ, ਕਹਿੰਦੇ ਜੀ ਲੈ ਅਸੀਂ ਐਵੇਂ ਢੋਈ ਗਏ ਹਨੇਰਾ, ਇੰਨੇ ਕੰਮ ਸੀ। ਉਹ ਦੀਵਾ ਅਸੀਂ ਅੰਦਰ ਬਾਲਣਾ ਸੀ। ਬਾਹਰ ਦਿਸੈ ਚਾਨਣਾ, ਦਿਲ ਹਨੇਰੀ ਰਾਤ। ਜਿੱਥੇ ਗਿਆਨ ਦਾ ਦੀਵਾ ਬਲਣਾ ਸੀ ਨਾ, ਉਹ ਤੇ ਅਸੀਂ ਬਾਲਿਆ ਨਹੀਂ, ਅਸੀਂ ਤੇ ਬਾਹਰ ਹੀ ਜੋਤਾਂ ਲਾਈ ਜਾਂਦੇ ਹਾਂ। ਲਾਈ ਜਾਓ ਭਾਈ, ਕੁਝ ਨਹੀਂ ਮਿਲੇਗਾ। ਇਹ ਗੱਲ ਸਪਸ਼ਟ ਕਰਦੇ ਪਏ ਨੇ ਪੰਜ ਪਾਤਸ਼ਾਹ। ਦੱਸੋ ਭਾਈ ਫਿਰ ਕਿਹੜਾ ਕਰਮ ਹੈ? ਇਹੀ ਕਰਮ ਹੈ ਕਿ ਨਾਮ ਨੂੰ ਜਪਣਾ ਕਰ, ਸਿਮਰਨ ਕਰਨਾ ਕਰ, ਬਾਣੀ ਨੂੰ ਪੜ੍ਹਨਾ ਕਰ, ਬਾਣੀ ਨੂੰ ਵਿਚਾਰਨਾ ਕਰ, ਇਹ ਦੀਵਾ ਤੇਰਾ ਬਲ ਜਾਏਗਾ। ਜੋਤ ਤੇਰੇ ਅੰਦਰ ਹੈ, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ। ਗੁਰੂ ਦੀ ਸਿੱਖਿਆ ਨਾਲ, ਗੁਰੂ ਦੀ ਵਿਚਾਰਧਾਰਾ ਨਾਲ, ਗੁਰੂ ਦੀ ਬਾਣੀ ਨੂੰ ਪੜ੍ਹਨ ਨਾਲ, ਗੁਰੂ ਦੀ ਬਾਣੀ ਨੂੰ ਵਿਚਾਰਨ ਨਾਲ ਇਹ ਤੇਰੇ ਅੰਦਰਲਾ ਦੀਵਾ ਬਲ ਜਾਏਗਾ, ਪਤਾ ਲੱਗ ਜਾਏਗਾ ਸੱਚ ਕੀ ਹੈ ਤੇ ਝੂਠ ਕੀ ਹੈ। ਨਹੀਂ ਤੇ ਫਿਰ ਹਨੇਰਾ ਹੀ ਢੋ ਰਹੇ ਹਾਂ ਜੀ। ਆਸਾ ਮਹੱਲਾ ਪੰਜਵਾਂ। ਕਾਮ ਕ੍ਰੋਧ ਹੰਕਾਰ ਵਿਗੂਤੇ, ਹਰ ਸਿਮਰਨ ਕਰ ਹਰ ਜਨ ਛੂਟੇ। ਸੋਏ ਰਹੇ ਮਾਇਆ ਮਦ ਮਾਤੇ, ਜਾਗਤ ਭਗਤ ਸਿਮਰਤ ਹਰ ਰਾਤੇ। ਰਹਾਉ। ਅਗਲਾ ਸ਼ਬਦ ਮਹਾਰਾਜ ਆਰੰਭ ਕਰਦੇ ਨੇ ਕਿ ਭਾਈ ਗੁਰਮੁਖ ਨੇ ਜਿਹੜੇ, ਉਹ ਨਾਮ ਸਿਮਰ ਕੇ ਉਹ ਰੱਤੇ ਹੋਏ ਨੇ, ਭਿੱਜੇ ਹੋਏ ਨੇ। ਪਰ ਜਿਹੜੇ ਮਨਮੁਖ ਨੇ ਮਹਾਰਾਜ ਕਹਿੰਦੇ ਕਾਮ ਕ੍ਰੋਧ ਹੰਕਾਰ ਵਿਗੂਤੇ। ਕਾਮ ਹੈ, ਕ੍ਰੋਧ ਹੈ, ਹੰਕਾਰ ਹੈ, ਇਹਦੇ ਵਿੱਚ ਵਿਗੂਤੇ ਭਾਵ ਖੱਜਲ ਖਵਾਰ ਹੋ ਰਹੇ ਨੇ। ਹਰ ਸਿਮਰਨ ਕਰ ਹਰ ਜਨ ਛੂਟੇ, ਕਿ ਹਰੀ ਦੇ ਪਿਆਰੇ ਨੇ ਜਿਹੜੇ, ਉਹ ਹਰੀ ਦਾ ਨਾਮ ਸਿਮਰ ਕੇ ਉਹਨਾਂ ਦਾ ਤੇ ਕਾਮ ਕ੍ਰੋਧ ਤੇ ਹੰਕਾਰ ਤੋਂ ਖਹਿੜਾ ਛੁੱਟ ਗਿਆ। ਸੋਏ ਰਹੇ ਮਾਇਆ ਮਦ ਮਾਤੇ, ਜਿਹੜੇ ਮਾਇਆ ਦੀ ਮਸਤੀ ਵਿੱਚ ਨੇ, ਮਦ ਵਿੱਚ ਨੇ, ਸ਼ਰਾਬ ਵਿੱਚ ਨੇ, ਉਹ ਤੇ ਅਗਿਆਨਤਾ ਦੀ ਨੀਂਦ ਵਿੱਚ ਸੁੱਤੇ ਪਏ ਨੇ। ਜਾਗਤ ਭਗਤ ਸਿਮਰਤ ਹਰ ਰਾਤੇ, ਤੇ ਜਿਹੜੇ ਤੇਰੇ ਭਗਤ ਨੇ, ਜਿਹੜੇ ਤੇਰਾ ਸਿਮਰਨ ਕਰਦੇ ਨੇ, ਤੇਰੇ ਨਾਮ ਵਿੱਚ ਰੱਤੇ ਹੋਏ ਨੇ, ਉਹ ਜਾਗ ਪਏ। ਗੁਰਸਿੱਖ ਜੋਗੀ ਜਾਗਦੇ ਜਾਗਦੇ ਨੇ, ਉਹ ਫਿਰ ਵਿਕਾਰਾਂ ਦਾ ਹਮਲਾ ਨਹੀਂ ਹੋਣ ਦਿੰਦੇ। ਜਿਸ ਘਰ ਵਿੱਚ ਜਾਗਦਾ ਹੋਵੇ ਬੰਦਾ, ਚੋਰ ਨਹੀਂ ਲੱਗਦੇ, ਚੋਰ ਵੀ ਸੁੱਤਿਆਂ ਥਾਂ ਹੀ ਲੱਗਦੇ ਨੇ। ਪੰਜਾਬੀ ਦੀ ਕਹਾਵਤ ਹੈ, ਜਾਗਦਿਆਂ ਦੀਆਂ ਕੱਟੀਆਂ ਤੇ ਸੁੱਤਿਆਂ ਦੇ ਕੱਟੇ। ਇਹ ਸੁੱਤੇ ਹੋਏ ਨੂੰ ਹੀ, ਅਗਿਆਨਤਾ ਨੀਂਦ ਵਿੱਚ ਸੁੱਤਿਆਂ ਨੂੰ ਇਹ ਕਾਮ, ਇਹ ਕ੍ਰੋਧ, ਇਹ ਲੋਭ, ਇਹ ਮੋਹ, ਇਹ ਹੰਕਾਰ, ਇਹ ਹਉਮੈ ਠੱਗ ਰਹੇ ਨੇ, ਸਾਨੂੰ ਪਤਾ ਹੀ ਨਹੀਂ ਲੱਗ ਰਿਹਾ। ਇਸ ਕਰਕੇ ਮਹਾਰਾਜ ਕਹਿੰਦੇ ਜਿਹੜੇ ਭਾਈ ਤੇਰੇ ਸਿਮਰਨ ਵਿੱਚ ਰੱਤੇ ਹੋਏ ਨੇ, ਭਿੱਜੇ ਹੋਏ ਨੇ, ਉਹ ਜਾਗਦੇ ਨੇ, ਉਹ ਵਿਕਾਰਾਂ ਦਾ ਹਮਲਾ ਨਹੀਂ ਹੋਣ ਦਿੰਦੇ। ਰਹਾਉ ਮੋਹ ਭਰਮ ਬਹੁ ਜੋਨ ਭਵਾਇਆ, ਅਸਥਿਰ ਭਗਤ ਹਰ ਚਰਨ ਧਿਆਇਆ। ਮੋਹ ਵਿੱਚ ਪਏ ਹੋਏ ਤੇ ਭਰਮਾਂ ਵਿੱਚ ਪਏ ਹੋਏ, ਮੋਹ ਕਾਰਨ ਹੀ ਸਾਡਾ ਅਗਲਾ ਜਨਮ ਹੈ ਜੀ। ਇਹ ਮੋਹ ਦੇ ਅਧੀਨ ਹੋ ਕੇ ਹੀ ਅਸੀਂ ਬਾਰ-ਬਾਰ ਜੰਮਦੇ ਤੇ ਮਰਦੇ ਰਹੇ। ਅਸਥਿਰ ਭਗਤ ਹਰ ਚਰਨ ਧਿਆਇਆ, ਤੇ ਜਿਨ੍ਹਾਂ ਨੇ ਹਰੀ ਦੇ ਚਰਨਾਂ ਨੂੰ ਧਿਆਇਆ, ਉਸ ਮਾਰਗ ਤੇ ਜਿਹੜੇ ਤੁਰ ਪਏ, ਜਿਹੜੇ ਸਤ ਸੰਤੋਖ ਦਇਆ ਧਰਮ ਤੇ ਸਹਿਜ ਨਾਲ ਜੁੜ ਗਏ, ਜਿਹੜੇ ਸਿਮਰਨ ਵਾਲੀਆਂ ਰੂਹਾਂ ਨੇ ਮਰ ਨੇ ਭਾਈ, ਉਹ ਸਥਿਰ ਹੋ ਗਏ। ਉਹਨਾਂ ਦਾ ਮਨ ਇੱਧਰ ਉੱਧਰ ਡੋਲਣੋਂ ਹਟ ਗਿਆ, ਉਹ ਆਪਣੇ ਨਿੱਜ ਘਰ ਵਿੱਚ ਆਨੰਦ ਪ੍ਰਾਪਤ ਕਰਦੇ ਨੇ। ਉਹ ਜੰਮਣ ਮਰਨ ਦੇ ਗੇੜ ਤੋਂ ਜਿਉਂਦੇ ਜੀ ਮੁਕਤ ਹੋ ਗਏ। ਬੰਧਨ ਅੰਧਕੂਪ ਗ੍ਰਹਿ ਮੇਰਾ, ਮੁਕਤੇ ਸੰਤ ਬੁਝੈ ਹਰ ਨੇਰਾ। ਇਹ ਘਰ ਨੂੰ ਅਸੀਂ ਬੰਧਨ ਬਣਾ ਲਿਆ, ਅੰਨ੍ਹਾ ਖੂਹ ਹੈ, ਆ ਵੀ ਮੇਰਾ ਹੈ, ਉਹ ਵੀ ਮੇਰਾ ਹੈ, ਆ ਵੀ ਮੇਰਾ ਹੈ। ਤੇ ਕਬੀਰ ਸਾਹਿਬ ਕਹਿੰਦੇ, ਲਾਜ ਨਾ ਮਰੋ ਕਹੋ ਘਰ ਮੇਰਾ, ਅੰਤ ਕੀ ਬਾਰ ਨਹੀਂ ਕਿਛ ਤੇਰਾ। ਇਹ ਮਾਈ ਬਾਪ ਸੰਬੰਧ ਸਭ ਹਰ ਕੇ ਕੀਏ। ਇਹ ਸਾਡੇ ਸੰਬੰਧ ਨੇ ਜੀ, ਸਤਿਕਾਰਯੋਗ ਨੇ। ਅਸੀਂ ਆਏ ਹਾਂ ਇਸ ਸੰਸਾਰ ਦੇ ਉੱਤੇ, ਸਭ ਤੋਂ ਪਹਿਲਾਂ ਸਾਡੇ ਲਈ ਸਤਿਕਾਰਯੋਗ ਸਾਡੇ ਮਾਤਾ ਤੇ ਪਿਤਾ ਨੇ। ਅਗਰ ਤੁਸੀਂ ਮਾਤਾ ਤੇ ਪਿਤਾ ਦੀ ਸੇਵਾ ਕੀਤੀ ਹੈ ਤਾਂ ਉਸ ਮਾਲਕ ਦੇ ਦਰ ਤੇ ਜਾਣ ਦੇ ਯੋਗ ਹੋ। ਜੇ ਅਸੀਂ ਆਪਣੇ ਮਾਤਾ ਪਿਤਾ ਦੀ ਸੇਵਾ ਨਹੀਂ ਕੀਤੀ, ਬਾਹਰ ਭਾਵੇਂ ਜਾ ਕੇ ਅਸੀਂ ਜੋ ਮਰਜ਼ੀ ਕਰਦੇ ਰਹੀਏ, ਸਾਰਾ ਕੁਝ ਹੀ ਪਖੰਡ ਹੈ ਜੀ, ਕਿਉਂਕਿ ਹਰ ਕਰਤਾ ਸਭ ਕੁਝ ਜਾਣਦਾ। ਆਪਣੇ ਭੈਣ ਭਰਾ ਦੀ ਅਸੀਂ ਬਾਂਹ ਨਹੀਂ ਫੜੀ ਤੇ ਲੋਕਾਂ ਦੇ ਨਾਂ ਦੀਆਂ ਪਰਚੀਆਂ ਕਟਾਈ ਜਾਂਦੇ ਪਏ, ਕਟਾਈ ਜਾਓ। ਹਰ ਕਰਤਾ ਸਭ ਕੁਝ ਜਾਣਦਾ। ਕਿਹਨੂੰ ਧੋਖਾ ਦਿੰਦੇ ਹਾਂ ਅਸੀਂ? ਆਪਣੀ ਹਉਮੈ ਨੂੰ ਪੱਠੇ ਪਏ ਪਾਉਂਦੇ ਹਾਂ, ਹੋਰ ਕੁਝ ਨਹੀਂ। ਅਸੀਂ ਆਪਣੀ ਹਉਮੈ ਨੂੰ ਪੱਠੇ ਪਾਉਣ ਲਈ ਕਰਦੇ ਹਾਂ ਸਾਰਾ ਕੁਝ, ਹੋਰ ਕੁਝ ਨਹੀਂ ਕਰਦੇ। ਪਰ ਇੱਕ ਗੱਲ ਚੇਤੇ ਰੱਖਿਓ, ਮਾਂ ਤੇ ਪਿਓ ਦੀਆਂ ਦਿੱਤੀਆਂ ਹੋਈਆਂ ਅਸੀਸਾਂ, ਇਹਨਾਂ ਦੀ ਕੋਈ ਕੀਮਤ ਨਹੀਂ ਹੈ।
ਅਰਬਾਂ ਖਰਬਾਂ ਤੋਂ ਵੀ ਤੁਹਾਨੂੰ ਇਹ ਚੀਜ਼ਾਂ ਨਹੀਂ ਮਿਲਣਗੀਆਂ, ਜਾਣ ਤੋਂ ਬਾਅਦ ਪਤਾ ਲੱਗਦਾ ਜੀ। ਆਪਾਂ ਵੇਖਦੇ ਹਾਂ ਲੋਕ ਫਿਰ ਬਾਅਦ ਚ ਰੋਂਦੇ ਨੇ, ਘਰ-ਬਾਰ ਛੱਡ ਬੈਠੇ ਤੇ ਬਾਅਦ ਚ ਫਿਰ ਰੋਂਦੇ ਨੇ ਕਿ ਮੈਂ ਆਪਣੀ ਮਾਂ ਦੀ ਸੇਵਾ ਨਹੀਂ ਕੀਤੀ। ਪਿਆ ਕਰੀ ਜਾ, ਗੀਤ ਗਾਉਂਦੇ ਨੇ, ਗਾਈ ਜਾਓ, ਉਹਨੇ ਕਿਹੜਾ ਸੁਣਨਾ। ਜੀਵਤ ਪਿੱਤਰ ਨ ਮਾਨੈ ਕੋ ਮੂਏ ਸਰਾਧ ਕਰਾਈ, ਪਿੱਤਰ ਬਪਰੇ ਕਿਉ ਕਰ ਖਾਵੈ ਕਉਏ ਕੂਕਰ ਖਾਈ। ਮਹਾਰਾਜ ਨੇ ਕਿਹਾ ਜਿਉਂਦਿਆਂ ਦੀ ਸੇਵਾ ਕਰੋ ਭਾਈ, ਆ ਮਰਨ ਤੋਂ ਬਾਅਦ ਸਰਾਧ ਦੀਆਂ ਟੋਕਰੀਆਂ ਨਾ ਚੱਕੀ ਫਿਰਿਆ ਕਰੋ, ਉਹਨਾਂ ਨੂੰ ਕੁਝ ਨਹੀਂ ਮਿਲਣਾ ਇਹ 'ਚੋਂ। ਇਸ ਕਰਕੇ ਮਹਾਰਾਜ ਸਮਝਾ ਰਹੇ ਨੇ ਕਿ ਇਹ ਸੰਸਾਰ ਅਸੀਂ ਅੰਧਕੂਪ ਬਣਾ ਲਿਆ, ਅੰਨ੍ਹਾ ਖੂਹ ਬਣਾਇਆ ਹੋਇਆ ਸੀ। ਜਿਸ ਪਰਿਵਾਰ ਚੋਂ ਤੂੰ ਪੈਦਾ ਹੋਇਆ, ਜਦ ਉਹ ਆਪਣੇ ਮਾਤਾ ਪਿਤਾ ਦਾ ਸਤਿਕਾਰ ਹੀ ਨਹੀਂ ਕੀਤਾ, ਹੋਰ ਕਿਸੇ ਦਾ ਕੀ ਕਰ ਸਕਦਾ ਤੂੰ? ਇਹੀ ਤੇ ਮਾਇਆ ਹੈ, ਇਹੀ ਤੇ ਭੁਲੇਖਾ ਹੈ, ਇਹੀ ਤੇ ਧੋਖਾ ਹੈ, ਇਹੀ ਤੇ ਛਲ ਹੈ। ਅਸੀਂ ਬਾਹਰੇ ਬੜੀ ਬੜੀ ਸਤਿਕਾਰ ਕਰਦੇ ਹਾਂ ਜਾ ਜਾ ਕੇ, ਤੇ ਘਰ ਜਦੋਂ ਵੜਦੇ ਹਾਂ ਉਦੋਂ ਸਾਡਾ ਮੂੰਹ ਵੇਖਣ ਵਾਲਾ ਹੁੰਦਾ, ਉਦੋਂ ਅਸੀਂ ਗੁੱਸੇ 'ਚ ਹੁੰਦੇ ਹਾਂ, ਉਦੋਂ ਅਸੀਂ ਹੰਕਾਰ 'ਚ ਹੁੰਦੇ ਹਾਂ, ਗੱਲ ਸੁਣਦੇ ਨਹੀਂ ਕਿਸੇ ਦੀ। ਇਸ ਕਰਕੇ ਇਹ ਜਿਹੜੀ ਚੀਜ਼ ਸਾਡੇ ਅੰਦਰ ਹੈ ਨਾ, ਮਹਾਰਾਜ ਕਹਿੰਦੇ ਜੋ ਜੀਉ ਹੋਏ ਸੋ ਉਗਵੈ ਮੂੰਹ ਕਾ ਕਹਿਆ ਵਾਓ, ਬੀਜੈ ਬਿਖ ਮੰਗੈ ਅੰਮ੍ਰਿਤ ਵੇਖੋ ਇਹ ਨਿਆਓ। ਜੋ ਸਾਡੇ ਹਿਰਦੇ 'ਚ ਹੈ ਉੱਗੇਗਾ ਤਾਂ ਉਹੀ ਜੀ, ਮੂੰਹ ਤੋਂ ਭਾਵੇਂ ਜੋ ਮਰਜ਼ੀ ਮਿੱਠੇ ਬੋਲੀ ਜਾਓ, ਮੂੰਹ ਤੋਂ ਬੋਲਣਾ ਕੁਝ ਨਹੀਂ ਹੋਏਗਾ। ਕਿਸਾਨ ਨੇ ਜੇ ਕਿੱਕਰ ਬੀਜੇ ਹੋਏ ਨੇ ਨਾ, ਤੇ ਉੱਪਰ ਜੇ ਦਾਖਾਂ ਖਿਲਾਰ ਦਈਏ, ਉੱਗਣਗੇ ਤੇ ਉਹੀ ਜੋ ਬੀਜਿਆ ਹੋਇਆ। ਇਸੇ ਕਰਕੇ ਮਹਾਰਾਜ ਸਮਝਾ ਰਹੇ ਨੇ ਇਹ ਗੱਲ ਪੰਚਮ ਪਾਤਸ਼ਾਹ, ਬੰਧਨ ਅਸੀਂ ਬੰਨਣ ਪਾ ਲਏ ਇਹ ਗੱਲਾਂ ਦੇ, ਅਸੀਂ ਇਹਨਾਂ ਚੀਜ਼ਾਂ ਦੀ ਬੰਨੇ ਹੋਏ ਹਾਂ। ਬੰਦਾ ਇੱਕ ਝੂਠ ਬੋਲਦਾ, ਉਸ ਇੱਕ ਝੂਠ ਨੂੰ ਛੁਪਾਉਣ ਲਈ 100 ਝੂਠ ਬੋਲਣਾ ਪੈਂਦਾ। ਸਿਆਣੇ ਇਹ ਗੱਲ ਕਹਿੰਦੇ ਨੇ ਕਿ ਹਰ ਬੇਵਕੂਫ ਬੰਦਾ ਸੱਚ ਬੋਲ ਸਕਦਾ ਹੈ, ਝੂਠ ਬੋਲਣ ਲਈ ਅਕਲ ਦੀ ਲੋੜ ਪੈਂਦੀ ਹੈ। ਤੇ ਫਿਰ ਮਹਾਰਾਜ ਕਹਿੰਦੇ ਕੂੜ ਨਖੁੱਟੈ ਨਾਨਕਾ ਓੜਕ ਸੱਚ ਰਹੀ, ਅਖੀਰ ਨੂੰ ਸੱਚ ਫੇਰ ਸਾਹਮਣੇ ਆ ਜਾਂਦਾ ਹੈ। ਇਹ ਗੱਲ ਤਰੀਕਾ ਦੱਸਦੇ ਨੇ, ਜਿਉਣ ਦਾ ਤਰੀਕਾ ਦੱਸਦੇ ਨੇ ਮਹਾਰਾਜ ਸਾਨੂੰ ਇੱਥੇ। ਮੁਕਤੇ ਸੰਤ ਬੁਝੈ ਹਰ ਨੇਰਾ, ਤੇਰੇ ਜਿਹੜੇ ਸੰਤ ਨੇ, ਜਿਹੜੇ ਤੇਰੇ ਪਿਆਰੇ ਨੇ, ਉਹਨਾਂ ਨੇ ਤੈਨੂੰ ਨੇੜੇ ਸਮਝ ਲਿਆ, ਜਾਣ ਲਿਆ, ਇਸ ਕਰਕੇ ਉਹ ਜਿਉਂਦੇ ਜੀ ਮੁਕਤ ਹੋ ਗਏ। ਕਹੋ ਨਾਨਕ ਜੋ ਪ੍ਰਭ ਸ਼ਰਨਾਈ, ਈਹਾ ਸੁਖ ਆਗਿਆ ਗਤ ਪਾਈ। ਤੇ ਮਹਾਰਾਜ ਕਹਿੰਦੇ ਜਿਹੜੇ ਪ੍ਰਭੂ ਦੀ ਸ਼ਰਨ ਵਿੱਚ ਆ ਗਏ, ਜਿਨ੍ਹਾਂ ਨੇ ਸਾਰਿਆਂ ਵਿੱਚ ਉਸ ਪ੍ਰਭੂ ਨੂੰ ਵੇਖਿਆ, ਤੇ ਉਹ ਮਹਾਰਾਜ ਕਹਿੰਦੇ ਇੱਥੇ ਵੀ ਸੁਖੀ ਨੇ ਭਾਈ, ਤੇ ਪਰਲੋਕ ਵਿੱਚ ਵੀ ਉਹ ਮੁਕਤ ਨੇ, ਜਿਉਂਦੇ ਜੀ ਮੁਕਤ ਨੇ, ਇੱਥੇ ਵੀ ਤੇ ਅੱਗੇ ਵੀ। ਜੇ ਸੁੱਖ ਚਾਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਆਪਣੇ ਘਰ ਤੋਂ ਸ਼ੁਰੂ ਕਰ, ਬਾਹਰ ਫੇਰ ਜਾਈਂ। ਪਹਿਲਾਂ ਆਪਣੇ ਆਪ ਤੋਂ ਸ਼ੁਰੂ ਕਰ। ਆਪ ਸਵਾਰੇ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ ਫਰੀਦਾ, ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਹੋਏ।
ਸੋ ਅੱਜ ਦਾ ਜਿਹੜਾ ਵਿਚਾਰ ਮਹਾਰਾਜ ਨੇ ਦਿੱਤਾ ਹੈ, ਸਾਨੂੰ ਇਹ ਸਮਝਾਇਆ ਹੈ, ਕਿਉਂਕਿ ਅਸੀਂ ਇਕਾਈ ਆ ਇਸ ਸਮਾਜ ਦੀ। ਇਸ ਸਮਾਜ ਨੂੰ ਜੇ ਵਧੀਆ ਬਣਾਉਣਾ ਚਾਹੁੰਦਾ ਤੂੰ, ਤਾਂ ਸਭ ਤੋਂ ਪਹਿਲਾਂ ਆਪਣੇ ਤੇ ਲਾਗੂ ਕਰ, ਆਪਣੇ ਪਰਿਵਾਰ ਤੇ ਲਾਗੂ ਕਰ, ਆਪਣੇ ਪਰਿਵਾਰ ਤੋਂ ਸ਼ੁਰੂ ਹੋ, ਆਪਣੇ ਆਂਢ ਗੁਆਂਢ ਤੋਂ ਸ਼ੁਰੂ ਹੋ, ਫੇਰ ਜਾ ਕੇ ਬਾਹਰ ਜਾਈਂ। ਨਹੀਂ ਤੇ ਫਿਰ ਬਾਹਰ ਚਾਨਣਾ ਹੈ ਜੀ, ਅੰਦਰ ਹਨੇਰਾ ਹੈ ਤੇ ਕੁਝ ਵੀ ਨਹੀਂ ਮਿਲੇਗਾ। ਜੇ ਪ੍ਰਾਪਤ ਕਰਨਾ ਚਾਹੁੰਦਾ ਕੁਝ, ਤਾਂ ਅੰਦਰੋਂ ਚਾਨਣ ਕਰਨਾ ਕਰ, ਗੁਰੂ ਦੀ ਸ਼ਰਨ ਵਿੱਚ ਆ। ਮਹਾਰਾਜ ਸਮਝਾਉਂਦੇ ਨੇ ਪੰਚਮ ਪਾਤਸ਼ਾਹ, ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭਿਅੰਗਮ ਸਾਧੇ, ਪੰਚ ਜਣਾ ਸਿਉ ਸੰਗ ਨ ਛੁਟਕਿਓ, ਸਗਲੇ ਅਹੰ ਬੁੱਧ ਬਾਧੇ। ਪਿਆਰੇ ਇਨ ਵਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਵਿਵੇਕਾ। ਸੋ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ, ਸਾਨੂੰ ਵਿਵੇਕ ਬੁੱਧ ਬਖਸ਼ੋ, ਤਾਂ ਕਿ ਸਾਡਾ ਇਹ ਅੰਦਰਲਾ ਦੀਵਾ ਜਿਹੜਾ ਹੈ ਗਿਆਨ ਦਾ, ਉਹ ਬਲ ਜਾਏ, ਸਾਨੂੰ ਸੋਝੀ ਆ ਜਾਏ, ਸਾਨੂੰ ਪਤਾ ਲੱਗ ਜਾਏ, ਜੀਵਨ ਦੀ ਜਾਚ ਆ ਜਾਏ, ਸਾਨੂੰ ਜਿਉਣਾ ਆ ਜਾਏ, ਸਾਨੂੰ ਮਰਨਾ ਆ ਜਾਏ। ਸੱਚੇ ਪਾਤਸ਼ਾਹ ਜੀ, ਉਹ ਸਾਡੀ ਝੋਲੀ ਵਿੱਚ ਨਾਮ ਦੀ ਦਾਤ ਪਾਓ, ਤਾਂ ਕਿ ਜਦੋਂ ਅਸੀਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ, ਪਰਲੋਕ ਸੁਹੇਲੇ ਹੋ ਕੇ ਜਾਈਏ ਜੀ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।